Good afternoon friends. Facebook ਤੇ, ਇੰਸਟਾਗ੍ਰਾਮ ਤੇ, YouTube ਤੇ ਹਰ ਇੱਕ ਡਾਕਟਰ, ਹਰ ਇੱਕ ਵੈਦ, ਹਰ ਇੱਕ ਫਿਟਨੈਸ ਕੋਚ ਸਿਰਫ ਇੱਕ ਹੀ ਗੱਲ ਕਰ ਰਿਹਾ ਵਾ, ਸੈਕਸ, ਸੈਕਸ, ਸੈਕਸ। ਇਹਨਾਂ ਕੋਲ ਦੂਜਾ ਕੋਈ ਕੰਮ ਹੀ ਹੈ ਨਹੀਂ ਗਾ। ਇਹ ਦਵਾਈ ਖਾ ਲਓ, ਇਹ ਟੈਬਲੇਟ ਖਾ ਲਓ, ਇਹ ਭਸਮਾ ਖਾ ਲਓ, ਇਹ ਅਰਕ ਖਾ ਲਓ, ਇਹ ਗੋਲੀਆਂ ਖਾ ਲਓ, ਇਹ ਸ਼ਰਬਤ ਪੀ ਲਓ, ਇਹ ਤੇਲ ਲਗਾ ਲਓ। ਸਮਝ ਨਹੀਂ ਆ ਰਹੀ ਵੀ ਸਮਾਜ ਕਿੱਧਰ ਨੂੰ ਜਾ ਰਿਹਾ ਵਾ। ਓਨੇ ਮਰੀਜ਼ ਨਹੀਂ ਹੈਗੇ ਜਿੰਨੇ ਵੈਦ, ਡਾਕਟਰ ਤੇ ਟੋਟਕੇਬਾਜ਼ ਹੋ ਚੁੱਕੇ ਆ। ਇਹ ਲੋਕਾਂ ਦੇ ਮਨ 'ਚ ਕਿੰਨਾ ਡਰ ਫੈਲਾ ਰਹੇ ਆ। ਲੋਕ ਵੀ ਉਹੋ ਜਿਹੇ ਆ, ਬਸ ਕਿਤੋਂ ਵੀ ਨੁਕਤਾ ਸੁਣ ਲਿਆ, ਸੈਕਸ ਵਧਾਉਣ ਵਾਲਾ ਮੂੰਹ ਚੱਕ ਕੇ ਖਾ ਲਿਆ, ਟਾਈਮ ਵਧਾਉਣ ਵਾਲਾ ਸੁਣ ਲਿਆ, ਚੁੱਪ ਕਰਕੇ ਖਾ ਲਿਆ। ਜਿਹੜੇ ਬਾਅਦ ਵਿੱਚ ਇਹਨਾਂ ਦੇ ਨੁਕਸਾਨ ਹੁੰਦੇ ਆ, ਇਹ ਸਿਰਫ ਮਰੀਜ਼ ਭੁਗਤਦੇ ਆ। ਬੋਲਣ ਵਾਲੇ ਜਿਹੜੇ ਡਾਕਟਰ ਆ, ਵੈਦ ਆ, ਇਹਨਾਂ ਨੇ ਤਾਂ ਬੋਲ ਕੇ ਚਲੇ ਜਾਣਾ ਆਪਦਾ। ਕੋਈ ਜੰਮਦਾ ਜੰਮਿਆ, ਮਰਦਾ ਮਰਦੇ, ਇਹਨਾਂ ਨੂੰ ਕੋਈ ਫਿਕਰ ਨਹੀਂ, ਇਹਨਾਂ ਨੂੰ ਸਿਰਫ ਵਿਊ ਨਾਲ ਮਤਲਬ ਆ। ਇਹ ਆਪ ਨਹੀਂ ਕੁਝ ਖਾਂਦੇ ਖੁੰਦੇ, ਸਿਰਫ ਪੜ੍ਹ ਕੇ ਦੱਸਣ ਜੋਗੀ ਆ ਟਰਾਂਸਲੇਟ ਕਰਕੇ। ਜਿਹੜੇ ਖਾਂਦੇ ਆ ਉਹਨਾਂ ਨੂੰ ਪਤਾ ਲੱਗਦਾ, ਉਹ ਹਸਪਤਾਲਾਂ 'ਚ ਲੰਮੇ ਪਏ ਹੁੰਦੇ ਆ, ਕਿਤੇ ਲਿਵਰ ਖਰਾਬ, ਕਦੇ ਕਿਡਨੀ ਖਰਾਬ। ਨਾ ਕੋਈ ਤਸੀਰ ਵੇਖਣੀ ਆ, ਨਾ ਕੋਈ ਵਾਤ ਦੇਖਣਾ, ਨਾ ਕੋਈ ਪਿੱਤ ਦੇਖਣਾ, ਕੋਈ ਕਫ ਦੇਖਣਾ ਵਾ। ਬਸ ਨੁਕਤੇ ਖਾ ਲਓ, ਸਾਡੇ ਜਿੰਨਾ ਮਹਾਨ ਕੋਈ ਨਹੀਂ। ਲੋਕ ਮਰਦੇ ਮਰਨ ਜਾਂ ਇਹਨਾਂ ਨੂੰ ਕੋਈ ਕਿਸੇ ਨਾਲ ਚੱਕਰ ਨਹੀਂ ਗਾ। ਅਗਰ ਜੇ 30% ਸਮੱਸਿਆ ਹੈਗੀ ਆ, ਉਹ ਸ਼ੂਗਰ ਕਰਕੇ ਆ, ਥਾਇਰਾਇਡ ਕਰਕੇ ਆ, ਐਨਜ਼ਾਇਟੀ ਕਰਕੇ ਆ, ਪੇਟ ਖਰਾਬ ਕਰਕੇ ਆ, ਕੋਲਸਟਰੋਲ ਵਧਣ ਕਰਕੇ ਆ, ਕਮਰ ਦਰਦ ਕਰਕੇ ਆ, ਡਿਪਰੈਸ਼ਨ ਕਰਕੇ ਆ, ਇਨਸੋਮਨੀਆ ਨੀਂਦਰੇ ਕਰਕੇ ਆ, ਫੀਅਰ ਕਰਕੇ ਆ, ਕੋਈ ਸੱਟ ਲੱਗਣ ਕਰਕੇ ਇਹ ਸਮੱਸਿਆ ਆ ਰਹੀ ਆ। ਇਲਾਜ ਉਹਨਾਂ ਦਾ ਨਹੀਂ ਕਰਨਾ। ਨਹੀਂ ਨਹੀਂ ਨਹੀਂ, ਸੋਨਾ ਭਸਮ ਖਾ ਲਓ, ਸਾਡੇ ਕੋਲ 150 ਡੱਬੀ ਖਾ ਲਓ, ਇਹ ਡੱਬੀ ਖਾ ਲਓ, ਉਹ ਡੱਬੀ ਖਾ ਲਓ, ਤੁਸੀਂ ਮਰਦ ਬਣ ਜਾਓਗੇ। ਲੋਕ ਕੀ ਆ, ਲੋਕ ਖਾਈ ਜਾਂਦੇ ਆ। ਕਿਸੇ ਨੇ ਇਹ ਨਹੀਂ ਵੇਖਣਾ ਵੀ ਸ਼ੂਗਰ ਨੂੰ ਕੰਟਰੋਲ ਕਰਨਾ, ਥਾਇਰਾਇਡ ਨੂੰ ਕੰਟਰੋਲ ਕਰਨਾ, ਕਮਰ ਦਰਦ ਠੀਕ ਕਰਨੀ ਆ, ਨੀਂਦਰਾ ਠੀਕ ਕਰਨਾ, ਉਹ ਡਰ ਆ, ਡਿਪਰੈਸ਼ਨ ਵਿੱਚ ਆ, ਕੋਈ ਮਾਨਸਿਕ ਬਿਮਾਰੀ ਆ, ਉਸਨੂੰ ਉਸ ਮਾਨਸਿਕ ਬਿਮਾਰੀ ਤੋਂ ਕੱਢਣਾ ਵਾ, ਉਹਦਾ ਲੱਕ ਦਰਦ ਕਰਦਾ, ਲੱਕ ਦਰਦ ਨੂੰ ਠੀਕ ਕਰਨਾ ਵਾ, ਕਿਉਂਕਿ ਲੋਕਾਂ ਦਾ ਧਿਆਨ ਸਾਰਾ ਹੁੰਦੀ ਆਪਦੀ ਬਿਮਾਰੀ ਵਾਲੀ ਸਾਈਡ ਆ, ਤਾਂ ਕਰਕੇ ਲੋਕਾਂ 'ਚ ਫੀਲਿੰਗ ਨਹੀਂ ਆ ਰਹੀ, ਇਜੈਕੂਲੇਸ਼ਨ ਨਹੀਂ ਆਉਂਦੀ। ਇੱਥੇ ਕੀ ਆ, ਕਾਰਨਾਂ ਦਾ ਇਲਾਜ ਨਹੀਂ ਕਰਨਾ, ਸਿੱਧੀਆਂ ਦਵਾਈਆਂ ਖਾ ਲਓ, ਅਤੇ ਲੋਕ ਵੀ ਖਾਈ ਜਾਂਦੇ ਆ। 70% ਲੋਕਾਂ ਨੂੰ ਸਿਰਫ ਗੁੰਮਰਾਹ ਕੀਤਾ ਜਾ ਰਿਹਾ ਵਾ। ਲੋਕ ਬੜੇ ਧੰਨ ਆ, ਟੋਟਕੇ ਬਾਜ਼ ਡਾਕਟਰਾਂ ਤੋਂ ਦਵਾਈ ਸੁਣ ਕੇ ਦਵਾਈਆਂ ਖਾਈ ਜਾਂਦੇ ਆ, ਫਿਰ ਸਮੱਸਿਆ ਠੀਕ ਨਹੀਂ ਹੁੰਦੀ, ਸਮੱਸਿਆ ਵੱਧ ਜਾਂਦੀ ਆ। ਲੋਕ ਕੀ ਕਰ ਰਹੇ ਆ, ਲੋਕਾਂ ਦਾ ਉਹ ਹਾਲ ਆ। ਇੱਥੇ ਇੱਕ ਅੰਮ੍ਰਿਤਸਰ ਤੋਂ ਮਰੀਜ਼ ਆਇਆ, 4 ਲੱਖ ਦੀ ਦਵਾਈ ਇਕੱਲੀ ਸੈਕਸ ਲਈ ਖਾ ਚੁੱਕਿਆ ਸੀਗਾ। ਜਦੋਂ ਮੈਂ ਪੁੱਛਿਆ ਤੂੰ ਦਵਾਈ ਖਾਧੀ ਕਿ ਵੀ ਤੂੰ ਇੰਨੀ ਦਵਾਈ ਖਾਧੀ ਕਿਉਂ ਆ? ਕਹਿੰਦਾ ਇਹਦੋਂ ਸੁਣ ਲਈ, ਉਦੋਂ ਖਾ ਲਈ, ਉਦੋਂ ਸੁਣ ਲਈ, ਇਹਦੇ ਖਾ ਲਈ, ਫਰਕ ਪਿਆ ਨਹੀਂ ਗਾ। ਜਦੋਂ ਸਾਰੀ ਕੇਸ ਕੌਂਸਲਿੰਗ ਕੀਤੀ, ਮਨ 'ਚ ਉਹਦਾ ਡਰ ਸੀਗਾ, ਫੀਅਰ ਸੀਗਾ, ਜਿਸ ਕਰਕੇ ਇਜੈਕੂਲੇਸ਼ਨ ਨਹੀਂ ਆ ਰਹੀ ਸੀਗੀ। ਫੀਅਰ ਦੀ ਦਵਾਈ ਦਿੱਤੀ, ਉਹ ਪੇਸ਼ੈਂਟ ਬਿਲਕੁਲ ਠੀਕ ਹੋ ਗਿਆ। 4 ਲੱਖ ਰੁਪਏ ਦਾ ਖਰਾਬ ਗਿਆ। ਸੋ ਇਸ ਕਰਕੇ ਜਿਸ ਚੀਜ਼ ਤੋਂ ਸਮੱਸਿਆ ਆ ਰਹੀ ਆ, ਇਲਾਜ ਉਸ ਚੀਜ਼ ਦਾ ਕਰਨਾ ਚਾਹੀਦਾ ਵਾ। ਬਿਮਾਰੀ ਕੋਈ ਹੋਰ ਹੁੰਦੀ ਆ, ਬਿਮਾਰੀ ਦੇ ਹੋਣ ਪਿੱਛੇ ਕਾਰਨ ਕੋਈ ਹੋਰ ਹੁੰਦਾ ਵਾ। ਜਿੰਨੇ ਤੱਕ ਕਾਰਨ ਦਾ ਇਲਾਜ ਨਹੀਂ ਹੁੰਦਾ, ਰੋਗ ਠੀਕ ਨਹੀਂ ਹੋ ਸਕਦਾ। ਇਸ ਕਰਕੇ ਤੁਸੀਂ ਆਪਦਾ ਨੁਕਸਾਨ ਨਾ ਕਰਾ ਕੇ ਭੇਜੋ, ਫਾਲਤੂ ਦੇ ਟੋਟਕਿਆਂ ਤੋਂ ਬਚ ਕੇ ਰਹੋ। ਇਹ ਸਹੀ ਢੰਗ ਨਹੀਂ ਹੈਗਾ ਟਰੀਟਮੈਂਟ ਦਾ।